ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਸਾਰੇ ਜਣ ਚੜ੍ਹਦੀ ਕਲਾ ਚ ਹਾਂ, ਉਮੀਦ ਕਰਦੇ ਤੁਸੀਂ ਵੀ ਸਾਰੇ ਜਣ ਠੀਕ ਠਾਕ ਹੋਵੋਗੇ।
ਬਿਲਕੁਲ ਬਿਲਕੁਲ, ਪਤਾ ਨਹੀਂ ਕਿੰਨੇ ਦਿਨ ਹੋ ਗਏ ਕਿਹੜਾ ਵਲੌਗ ਬਣਾਉਣ ਨੂੰ ਫਿਰਦੇ ਆ, ਕਦੀ ਕੋਈ ਕਦੀ ਕੋਈ। ਅੱਜ ਇਹ ਸ਼ੁਰੂ ਕਰ ਲਿਆ, ਅੱਜ ਬਣਾਉਣਾ ਵਾ, ਜੋ ਮਰਜ਼ੀ ਹੋ ਜੇ, ਭਾਵੇਂ ਜਿੰਨੇ ਕੁ ਮਰਜ਼ੀ ਵੀ ਹੋਣ, ਜੋ ਮਰਜ਼ੀ ਹੋਵੇ, ਅੱਜ ਬਣਾਉਣਾ ਸਾਰਾ ਵਲੌਗ।
ਕੋਈ ਵੀ ਨਹੀਂ ਬਣਿਆ, ਅੱਜ ਬਸ ਸ਼ੁਰੂ ਕਰ ਲਿਆ ਵਾ, ਜਿੱਦਾਂ ਦਾ ਬਣਿਆ ਠੀਕ ਆ। ਹਾਂਜੀ ਹਾਂਜੀ।
ਹਾਂ,
ਤੇ ਝੋਨੇ ਝੋਨੇ ਗਏ ਅਲੱਗ।
ਨਹੀਂ ਅਜੇ ਕਿੱਥੇ, ਇਹ ਤਾਂ ਇਹ ਤਾਂ ਆਪਣੇ ਇੱਧਰਲੇ ਤੁਹਾਡੇ ਥੋੜੇ ਥੋੜੇ ਮੋਟੇ ਲੱਗੇ ਆ, ਆਪਣਾ ਨਹੀਂ ਨਾ ਪੂਰਾ ਲੱਗਾ, ਆਪਣਾ ਹੀ ਥੋੜਾ ਲੱਗਾ।
ਹਾਏ ਹਾਏ, ਲੱਗੇ ਤੇ ਹੈਗੇ ਨੇ। ਹਾਂ, ਤੇ ਆਲਮੋਸਟ ਤੇ ਆਪਣੇ ਕੋਲ ਵੱਧ ਨੇ ਨਾ।
ਆਪਣੇ ਫਿਰ ਮੱਕੀ ਦਾ ਕਰਕੇ ਹੋ ਜਾਂਦਾ ਨਾ ਥੋੜਾ ਰੌਲਾ, ਵੀ ਮੱਕੀ ਦਾ ਚਾਰ ਪੈਣ ਦਾ ਕਰਕੇ।
ਹਾਂਜੀ, ਮਤਲਬ ਏਦਾਂ ਵਾ ਕਿ ਠੇਕੇ ਤੇ ਵੀ ਵਾਹੀਦੀ ਹੈ ਪੈਲੀ, ਉਹਦੇ ਕਰਕੇ ਫਿਰ ਹੌਲੀ ਹੌਲੀ ਲੱਗਦੇ ਆ, ਕਿਉਂਕਿ ਪਹਿਲਾਂ ਹਾਲੇ ਥੋੜੇ ਦਿਨ ਹੋਏ, ਪੰਜ ਸੱਤ ਦਿਨ ਹੋਏ ਆ ਮੱਕੀ ਦਾ ਚਾਰ ਪਾ ਕੇ ਹਟੇ। ਉਹ ਤੋਂ ਬਲੌਗ ਤੁਸੀਂ ਮੈਨੂੰ ਲੱਗਦਾ ਦੇਖਿਆ ਹੋਣਾ, ਨਹੀਂ ਦੇਖਿਆ ਤੇ ਜਾ ਕੇ ਵੇਖ ਲਿਓ ਹਨਾ। ਗਾਵਾਂ ਵਾਸਤੇ ਪਾਉਂਦੇ ਆ। ਤੇ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦੀ ਆ, ਜਦੋਂ ਅਸੀਂ ਪਹਿਲੀ ਵਾਰੀ ਚਾਰ ਪਾਇਆ ਨਾ ਗਾਵਾਂ ਦਾ, ਉਦੋਂ ਇੰਨੀਆਂ ਗਾਵਾਂ ਨਹੀਂ ਹੁੰਦੀਆਂ। ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਆ। ਤੇ ਨਾ ਮੰਮੀ ਹੁਣੀ ਆਂਦੀਆਂ, ਭੈਣਾਂ ਦਾ ਨਵਾਂ ਨਵਾਂ ਵਿਆਹ ਹੋਇਆ ਸੀ, ਜੀਤਾਂ ਦਾ ਤੇ ਗੁਰਵਿੰਦਰ ਦੀ ਦਾ, ਇੱਕੋ ਦਿਨ ਹੀ ਕੀਤਾ ਸੀ ਨਾ।
ਹੂੰ
ਤੇ ਨਾ ਉਹਨਾਂ ਨੂੰ ਗੁਰਵਿੰਦਰ ਦੀ ਨੂੰ ਮੰਮੀ ਕਹਿੰਦੀ ਵੀ ਇਹ ਚਾਰ ਚੂਰ ਪੈਂਦਾ ਵਾ, ਬੀਜੀ ਬਹੁਤ ਆ ਅਸੀਂ ਹਨਾ। ਵੱਡੀ ਮਾਂ ਦੀ ਮੰਮੀ ਲੱਗੀਆਂ ਸੀਗੀਆਂ ਗੱਲਾਂ ਕਰਨ, ਤੇ ਇਹ ਕਹਿੰਦੀ ਹੈ ਚਾਰ ਪੈਂਦਾ?
ਹੂੰ
ਕਹਿੰਦੇ ਹਾਂਜੀ। ਆਂਦੀ ਫਿਰ ਇੱਕ ਪੀਪਾ ਮੇਲੀ ਵੀ ਭਰ ਕੇ ਰੱਖ ਲਿਓ। ਮੰਮੀ ਕਹਿੰਦੀ ਪੀਪਾ ਇੱਕ ਨਹੀਂ, ਤੂੰ ਜਿੰਨੇ ਪੀਪੇ ਗਏ ਉਹਨੇ ਪੀਪੇ ਭਰ ਦਾਂਗੇ ਤੇਰੇ ਲਈ, ਤੂੰ ਆਉਣ ਵਾਲੀ ਬਣ।
ਆਹੋ, ਚਾਰ ਕਈਆਂ ਜਿਹੜੇ ਨੇ ਉਹ ਇਦਾਂ ਨਾ, ਕਈਆਂ ਨੂੰ ਚਾਰ ਦਾ ਨਹੀਂ ਪਤਾ ਨਾ, ਡੰਗਰਾਂ ਦਾ ਚਾਰ ਵੀ
ਹਾਏ, ਇਹ ਚ ਕਿੰਨਾ ਸੈਂਟ ਪਾਇਆ ਵਾ ਰੁਮਾਲ ਚ?
ਸੈਂਟ ਨਹੀਂ ਪਾਇਆ। ਇਹ 'ਚ ਅਸਲ ਚ ਨਾ ਉਹ ਪਤਾ ਨਹੀਂ ਕਿਹੜਾ ਪੈਦਾ ਹੀ ਤੇਲ ਹੈ ਦਾੜੇ ਲਾਉਣ ਵਾਲਾ, ਉਹ ਨਵਰਤਨ ਤੇਲ ਨਹੀਂ ਜਿਵੇਂ ਠੰਡਾ ਠੰਡਾ ਹੁੰਦਾ, ਇਹ ਆਲਮੰਡ ਵਾਲਾ ਠੰਡਾ ਠੰਡਾ ਜਿਹਾ, ਇਹਦੇ ਚੋਂ ਇਹਦੇ ਚੋਂ ਸਮੈਲ ਆਉਂਦੀ ਰਹਿੰਦੀ ਉਹਦੀ ਸੈਂਟ ਜੀ।
ਹਾਂ, ਪਰ ਸਮੈਲ ਬਹੁਤ ਸੋਹਣੀ ਹੈ ਇਹਦੀ, ਪਰ ਬਹੁਤ ਜ਼ਿਆਦਾ ਸਮੈਲ ਆਉਂਦੀ ਆ।
ਹੂੰ ਆਹ ਦਾੜੇ
ਮੈਂ ਤਾਂ ਖਾਣ ਤਾਂ ਇਦਾਂ ਨਹੀਂ ਜਿੱਦਾਂ ਉਹਨਾਂ ਨੂੰ ਵੀ ਆ ਜਾਣੀ ਹੋਣੀ। ਚਲੋ ਵੀ ਜੁੜੇ ਰਹੋ ਵਲੌਗ ਦੇ ਨਾਲ, ਆਪਾਂ ਚੱਲਦੇ ਆਂ।
ਸਟਾਪ ਆ ਗਿਆ ਸਾਡਾ ਨੱਥੂਪੁਰ। ਨਹੀਂ ਆਏ ਘਰੇ ਹੁਣ ਇੱਥੇ ਵੀਹ ਕੁ ਮਿੰਟ ਦੀ ਸਟੇ, ਇਹ ਤੋਂ ਬਾਅਦ ਜਾਵਾਂਗੇ ਚੂਸਲੇਵਾੜ ਪ੍ਰੋਗਰਾਮ ਤੇ। ਹਰਿਆਲੀ ਹਰਿਆਲੀ, ਬਾਪੂ ਲਈਆਂ ਭਿੰਡੀਆਂ ਆ, ਫਲਾਂ ਵਾਲੇ ਬੂਟੇ। ਅੰਬ ਲੱਗੇ ਦਾਦੀ ਐਤਕੀ? ਬੜੇ ਅੰਬ ਲੱਗੇ ਹੋਏ, ਇੱਧਰ ਹੀ ਲੱਗੇ ਬਸ। ਲਿਆ ਲਿਆ ਦਾਦੇ ਦੀ ਪੈਨਸ਼ਨ ਆਈ, ਦਾਦੇ ਲਿਆ ਹਜ਼ਾਰ ਹਜ਼ਾਰ ਰੁਪਿਆ ਕਣਕ ਦਾ।
ਪਹੁੰਚ ਚੁੱਕੇ ਆ ਸਮਾਗਮ ਤੇ, ਬਸ ਪਿੰਡ ਆ ਗਿਆ।
ਹਾਂ ਜੀ,
ਤੇ ਆਪਾਂ ਅੱਜ ਨੱਥੂਪੁਰ ਵੀ ਗਏ ਸੀ। ਸਿੰਘ ਸਾਹਿਬ ਲਈ ਕੋਈ ਕਲਿੱਪ?
ਹਾਂ ਕਲਿੱਪ ਲਈਆਂ ਵੇ। ਇਸ ਪਿੰਡ ਦੀ ਸਾਥ ਮੈਨੂੰ ਲੱਗਦਾ ਜਾਂ ਲੰਗਰ ਲੱਗਦਾ ਹੋਊਗਾ, ਪੁਰਾਣੀ ਬਿਲਡਿੰਗ ਆ ਇਹ। ਬੋਹੜ ਤੇ ਪਿੱਪਲ ਦਾ ਰੁੱਖ ਕਿੰਨੇ ਸੋਹਣੇ ਲੱਗਦੇ ਇੱਥੇ। ਇਹ ਪੁਰਾਣਾ ਪਿੰਡ ਬਹੁਤ ਹੈ।
ਹਾਂਜੀ, ਉੱਚਾ ਨੀਵਾਂ ਵੀ ਹੈ ਨਾ।
ਹੂੰ ਆ ਪੁਰਾਣੀ ਬਿਲਡਿੰਗ
ਹੂੰ ਜਿਹੜੇ ਆਲਮੋਸਟ ਦਰਿਆਵਾਂ ਦੇ ਲਾਗੇ ਪਿੰਡ ਨੇ ਨਾ, ਉੱਚੇ ਨੀਵੇਂ ਨੇ ਨਾ।
ਉੱਚੇ ਨੀਵੇਂ ਹੈਗੇ।
ਹੂੰ ਸਾਡਾ ਪਿੰਡ ਆ ਨਾ ਜਿਹੜਾ ਪੰਡੋਰੀ, ਉਹ ਐਨ ਸਹੀ ਆ। ਜਿਹੜੇ ਅੱਗੇ ਪਿੱਛੇ ਪਿੰਡ ਨੇ ਨਾ, ਉੱਚੇ ਨੀਵੇਂ ਨੇ ਥੋੜੇ ਥੋੜੇ।
ਉੱਚੇ ਨੀਵੇਂ, ਉੱਚੇ ਨੀਵੇਂ।
ਏਦਾਂ ਹੀ ਆ। ਆਪਾਂ ਮਤਲਬ ਆ ਹੀ ਗਏ ਆ ਨਾ।
ਪਹੁੰਚ ਗਏ ਆ।
ਇਹ ਲੋਕੇਸ਼ਨ ਉਦਾਂ ਦੀ ਨਹੀਂ ਜਿੱਦਾਂ ਦਾ ਆਪਾਂ ਉੱਥੇ ਪ੍ਰੋਗਰਾਮ ਲਾਇਆ।
ਪੰਜਾਂ ਪੰਜਾਂ ਦੀ ਜਿਸ ਦੇ ਨਾਲ ਵੈਰੀ ਥਰ ਥਰ ਕੰਬਦੇ ਸੀ।
ਹੋ ਛੱਡ ਕੇ ਮਾਇਆ ਰਾਹ ਚੁਣਦੇ ਫਕੀਰੀ ਦਾ, ਤੇ ਪੈਰਾਂ 'ਚ ਭੇਦ ਜੱਗ ਦੀ ਅਮੀਰੀ ਦਾ। ਛੱਡ ਕੇ ਮਾਇਆ ਰਾਹ ਚੁਣਦੇ ਫਕੀਰੀ ਦਾ, ਤੇ ਪੈਰਾਂ 'ਚ ਭੇਦ ਜੱਗ ਦੀ ਅਮੀਰੀ ਦਾ। ਜਾਪ ਕਰਦੇ ਨੇ, ਜਾਪ ਕਰਦੇ ਨੇ, ਜੋੜਦੇ ਨੀ ਧੇਲੇ, ਸਾਧੂ ਦੀ ਕਮਾਈ ਬੋਲਦੀ, ਜਿੱਥੇ ਬੈਠ ਜਾਣ, ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਪਾਉਂਦੀ ਆ। ਉਸ ਵਕਤ ਮਹਾਰਾਜ ਜੀ ਨੇ ਮੁਖਾਰਬਿੰਦ ਚੋਂ ਆਖਿਆ, ਕਹਿੰਦੇ ਸਿੰਘਾ ਚੇਤੇ ਵਿੱਚ ਰੱਖ ਲਈ, ਆਗੇ ਆਵਤ ਸਿੰਘ ਜੋ ਪਵ ਹੈ ਵਾਹਿਗੁਰੂ ਜੀ ਕੀ
ਫਤਿਹ ਬੁਲਾਵੇ।
ਕਿਉਂਕਿ ਧੁਰ ਕੀ ਬਾਣੀ ਤੇ ਗੁਰੂ ਗ੍ਰੰਥ ਅੰਦਰ ਦਸਾਂ ਗੁਰੂਆਂ ਦੀ ਬੋਲਦੀ ਆਤਮਾ ਹੈ। ਜੇ ਕੋਈ ਅੰਦਰਲੀ ਅੱਖ ਦੇ ਨਾਲ ਤੱਕੇ ਤੇ ਦਿਸਦਾ ਇਹਨਾਂ ਦੇ ਵਿੱਚੋਂ
ਪਰਮਾਤਮਾ ਹੈ।
ਹੁਣ ਕਈ ਵਾਰ ਬਹੁਤੇ ਸਰੀਰ ਇਸ ਕਰਕੇ ਫਤਿਹ ਬੁਲਾਉਣ ਤੋਂ ਗੁਰੇਜ਼ ਕਰ ਲੈਂਦੇ, ਕਿਤੇ ਰਾਗੀ ਢਾਡੀ ਸਿੰਘਾਂ ਨੂੰ ਬੁਲਾਉਣੀ ਹੈ। ਪਰ ਸਚਾਈ ਇਹ ਆ, ਜੇ ਵੇਖਣ ਵਾਲੀ ਕੋਲ ਅੱਖ ਹੋਵੇ, ਜਿੱਥੇ ਫਤਿਹ ਦੀ ਸਾਂਝ ਤੁਸੀਂ ਰਾਗੀ ਢਾਡੀ ਸਿੰਘਾਂ ਨਾਲ ਪਾਉਂਦੇ ਹੋ, ਉੱਥੇ ਜਿਸ ਖਸਮ ਦੀ ਗੋਦ ਵਿੱਚ ਬੈਠੇ ਹੋ, ਇਸ ਖਸਮ ਦੇ ਵਿੱਚੋਂ ਦਸਾਂ ਗੁਰੂਆਂ ਦੇ ਦੀਦਾਰ, ਭਗਤਾਂ ਦੇ ਦਰਸ਼ਨ, ਭੱਟਾਂ ਦੇ ਦਰਸ਼ਨ ਤੇ ਗੁਰਸਿੱਖਾਂ ਦੇ ਵੀ ਦਰਸ਼ਨ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਭਾਈ ਮਨੀ ਸਿੰਘ ਨੇ ਪੁੱਛਿਆ ਸੀ, ਮਹਾਰਾਜ ਜਿਹੜਾ ਫਤਿਹ ਗਰਜ ਕੇ ਬੁਲਾਊ ਉਹਨੂੰ ਖੁਸ਼ੀਆਂ ਕਿੰਨੀਆਂ ਕੁ ਦਓਗੇ? ਮਹਾਰਾਜ ਕਹਿੰਦੇ ਜਿਹੜਾ ਗਰਜ ਕੇ ਫਤਿਹ ਬੁਲਾਊ, ਗੁਰੂ ਗੋਬਿੰਦ ਸਿੰਘ ਦੇ ਮੁਖ ਦੇ ਦਰਸ਼ਨ ਕਰੇਗਾ। ਸਤਿਗੁਰੂ ਕਈ ਤੇ ਕਮਾਇਆ ਵੀ ਨਹੀਂ ਕੂੰਦੇ। ਮਹਾਰਾਜ ਕਹਿੰਦੇ ਜਿਹੜਾ ਕਮਾਇਆ ਵੀ ਨਹੀਂ ਕੂੰਦਾ, ਫਤਿਹ ਦਾ ਜਵਾਬ ਹੀ ਨਹੀਂ ਦਿੰਦਾ, ਉਹਦੇ ਵੱਲ ਗੁਰੂ ਗੋਬਿੰਦ ਸਿੰਘ ਦੀ ਕੋਈ ਖੁਸ਼ੀ ਨਹੀਂ, ਉਹਦੇ ਵੱਲ ਗੁਰੂ ਦੀ ਪਿੱਠ ਹੁੰਦੀ ਹੈ। ਅਸੀਂ ਲੈਣ ਵਾਸਤੇ ਬੈਠੇ ਹਾਂ ਖੁਸ਼ੀਆਂ ਤੇ ਕੋਈ ਰਸਨਾ ਵਾਂਝੀ ਨਾ ਰਹੇ। ਬੜੇ ਅਦਬ ਦੇ ਨਾਲ, ਬੜੇ ਪਿਆਰ ਦੇ ਨਾਲ ਝੁਕਾ ਕੇ ਸੀਸ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਗਰੀਬਾਂ।
ਹਾਂ
ਰਿਕਾਰਡਿੰਗ ਚਾਲੂ ਹੋ ਗਈ ਆ।
ਹੋ ਗਈ ਹੈ ਨਾ? ਹਾਂ, ਹੁਣ ਅਸੀਂ ਪ੍ਰੋਗਰਾਮ ਤੋਂ ਫ੍ਰੀ ਹੋ ਚੁੱਕੇ ਹਾਂ।
ਇੱਕ ਮਿੰਟ ਖਲੇ, ਤੈਨੂੰ ਹੋਰ ਸੌਖਾ ਤਰੀਕਾ ਦੱਸਦਾ। ਆ ਲੈ ਆ ਲੈ,
ਆ ਕੀ ਕਰਤਾ ਆ? ਓਕੇ, ਹੁਣ ਅਸੀਂ ਪ੍ਰੋਗਰਾਮ ਤੋਂ ਫ੍ਰੀ ਹੋ ਚੁੱਕੇ ਹਾਂ ਤੇ ਆਪਾਂ ਜਾ ਰਹੇ ਹਾਂ ਘਰੇ।
ਅੱਜ ਜਿੱਦਾਂ ਦਾ ਵੀ ਆਊਗਾ ਪਹਿਲਾ ਵਲੌਗ ਵੇਖ ਲਿਓ, ਕਿਉਂਕਿ ਅਸੀਂ ਕੈਮਰੇ ਬਣਾ ਲਏ।
ਅਸੀਂ ਕੈਮਰੇ 'ਚ ਸ਼ੂਟ ਕਰ ਰਹੇ ਹਾਂ,
ਹਾਂ, ਫਿਰ ਇਹ 'ਚ ਹੀ ਆਇਆ ਕਰਨਾ, ਪੰਗਾ ਲੈ ਲੈਣਾ ਚਾਹੀਦਾ। ਬੜੇ ਚਿਰ ਦਾ ਹੀ ਕੈਮਰਾ ਲੈ,
ਮੇਰੇ ਮਾਮਾ ਜੀ ਨੇ ਭੇਜਿਆ ਇੰਨੇ ਪਿਆਰ ਨਾਲ।
ਡੇਢ ਦੋ ਸਾਲ ਹੋ ਚੱਲੇ ਆਇਆ ਨੂੰ।
ਆ ਜਿੰਦ ਕੌਰ ਹਲੇ ਸਾਡੀ ਹੋਈ ਵੀ ਨਹੀਂ ਸੀ ਉਦੋਂ ਦਾ, ਦੋ ਸਾਲ ਹੋ ਗਏ ਕੀਤੇ ਨਹੀਂ ਟਾਈਮ।
ਇਹ ਚ
ਹਾਏ, ਟਾਈਮ ਵਾਲੇ ਇੰਨੇ ਮੰਦੇ ਹਾਲ ਹੋਏ ਨਾ, ਮੇਰਾ ਕੁਛ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ ਸਟੇਜ ਤੋਂ ਬਾਅਦ।
ਬਰਫ ਪਾ
ਪਰ ਮੈਂ ਇੰਨਾ ਕੁ ਜ਼ਿਆਦਾ ਆਪਣੇ ਆਪ ਨੂੰ ਹੁਣ ਕੀਤਾ ਵਾ ਨਾ ਥੋੜ੍ਹਾ ਜਿਹਾ ਮੋਟੀਵੇਟ, ਮਹੀਨਾ ਹੋ ਗਿਆ ਮੈਂ ਸਾਰੀਆਂ ਚੀਜ਼ਾਂ ਤੋਂ ਦੂਰ ਆ। ਸਿੰਘ ਸਾਹਿਬ, ਮੈਨੂੰ ਸੱਚ ਸੱਚ ਦੱਸਿਓ ਹੁਣ ਮੈਂ ਇੱਥੇ ਇੱਥੇ
ਆ ਉੱਥੇ ਬਾਹਰ ਰੱਖ ਫਿਰ ਵੇਖਿਓ। ਹਾਂ, ਹੁਣ ਆਪਾਂ ਐਕਸਪੈਰੀਮੈਂਟ ਇਦਾਂ ਹੀ ਪਾਉਣੀ ਕੱਟੇ ਕੁੱਟੇ ਆਪਾਂ।
ਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਵਲੌਗ ਚੱਲਦੇ ਆ। ਤੁਸੀਂ ਵੀ ਦੇਖ ਲਓ ਕੈਮਰੇ 'ਚ,
ਅੱਜ ਇਹਦਾ ਥੰਬਨੇਲ ਵੀ ਉਹ ਨਵੇਂ ਕੈਮਰੇ ਦਾ ਚਾਅ। ਇੱਧਰ ਮੇਰੀ,
ਕੈਮਰਾ ਫੜ ਕੇ ਫੋਟੋ ਖਿੱਚਣੀ ਹੈ।
ਇੱਧਰ ਮੇਰੀ। ਹਾਂ, ਮੇਰਾ ਮੂੰਹ ਤਾਂ ਉਹੀ ਆਉਂਦਾ, ਪਰ ਕੋਨੇ ਇਫੈਕਟ ਲਾ ਲੈਣਾ।
ਨਹੀਂ, ਇਹਦੇ ਵਿੱਚ ਉਹੀ ਵੀ ਮੈਨੂੰ ਲੱਗਦਾ ਸੈਟਿੰਗ ਹੋਣੀ ਹੈ ਇਹਦੀ, ਬ੍ਰਾਈਟਨੈਸ ਥੋੜੀ ਅਪ ਕਰ ਦਿਓ।
ਨਹੀਂ, ਇਹ ਅਸਲ 'ਚ ਨਾ ਬ੍ਰਾਈਟਨੈਸ ਕੁਛ ਨਹੀਂ ਕਰ ਸਕਦੀ, ਕਿਉਂਕਿ ਮੇਰੇ ਪਿੱਛੇ ਬੰਨੇ ਧੁੱਪ ਆ।
ਆ ਸਭਰਾਵਾਂ। ਹਾਂਜੀ, ਇੱਕ ਮਿੰਟ ਉੱਨੀ ਸੈਕਿੰਡ ਦੀ ਰਿਕਾਰਡਿੰਗ ਹੋਈ ਹੈ, ਜਿਹਦੇ ਵਿੱਚ ਮਾੜੀ ਮੋਟੀ ਸਟਾਰਟਿੰਗ ਚ ਕੱਟੋਗੇ ਕਿ ਨਹੀਂ?
ਮਾੜੀ ਜਿਹੀ ਕੱਟਣੀ ਆਪਾਂ ਤਿੰਨ ਚਾਰ ਸਕਿੰਟ ਨੂੰ ਬਸ, ਕਿਉਂਕਿ ਉਹ ਕੈਮਰਾ ਸੈੱਟ ਕਰਦੇ ਹੁਣ।
ਹਾਂਜੀ, ਹਾਂ, ਤੇ ਚਲੋ ਜੀ, ਸੜਕ ਦਿਖਾਵਾਂ ਹੁਣ
ਚਲੋ ਆਹ ਉਧਰ ਦੇਖੋ ਸੜਕ ਮਾੜੀ ਜਿਹੀ ਪਹਿਲਾਂ। ਹਾਂ, ਸੜਕ ਸਾਰੇ ਘੁਮਾ ਦੇ, ਇਦਾਂ ਕੋਣ ਨਹੀਂ ਹੁੰਦਾ।
ਏਦਾਂ
ਨਹੀਂ ਨਹੀਂ, ਕੈਮਰਾ ਘੁਮਾਉਣਾ ਵਾ, ਹੌਲੀ ਹੌਲੀ ਜਾ ਜਾਊਗੀ।
ਹੌਲੀ ਹੌਲੀ ਜਾ ਜਾਓ। ਚਲੋ ਠੀਕ ਆ ਜੀ। ਹੁਣ ਬੰਦ ਕਿੱਥੋਂ ਹੋਣਾ ਆ?
ਉਸੇ ਸੋਚੋ ਦੂਜੇ ਤੋਂ ਚੱਲੂ ਕਰਦਾ। ਲਓ ਜੀ, ਅਸੀਂ ਘਰੇ ਆ ਗਏ ਤੇ ਆ ਬੇਟਾ ਪੁੱਤੂ ਹੋਏ ਚੋੜਾ। ਏ ਜਿੰਦ, ਕਿੱਥੋਂ ਆਈਆਂ ਐਨਕਾਂ ਤੇਰੀਆਂ? ਹੈ ਤਾਊ ਨੇ ਲੈ ਕੇ ਦਿੱਤੀਆਂ?
ਕਹਿ ਤਾਊ ਨੇ ਦਿੱਤੀਆਂ, ਕਹਿ ਤਾਊ ਕਿਹਨੇ ਦਿੱਤੀਆਂ? ਤਾਊ।
ਤਾਊ ਤਾਊ ਨੇ ਦਿੱਤੀਆਂ ਸੀ ਤੈਨੂੰ ਹੈ ਚੋਰਿਆ?
ਹੂੰ, ਤੇ ਨਾਨਾ ਨਾਨੀ ਨੂੰ ਲੈ ਜਾਓ।
ਜਿਮ ਆ ਚੁੱਕੇ ਆ।
ਮੇਰਾ ਦਮਾਲਾ ਪਤਾ ਨਹੀਂ ਟਾਈਟ ਹੋ ਗਿਆ, ਪਤਾ ਨਹੀਂ ਉੱਤੇ ਹੀ ਸਿਰ ਇੰਨਾ ਪੀੜ ਕਰਨ ਡਿਆ।
ਹਾਂ, ਕੋਈ ਨਾ ਲੜ ਲੁੜ ਘੁੱਟਿਆ ਗਿਆ ਲੱਗਦਾ ਤੇ ਸਿਰ ਬਹੁਤ ਇਸ ਵਕਤ ਅੱਤ ਕਰਾਉਂਦੇ ਆ ਦਲੇਰ ਖਾਨ ਦੇ। ਜਿਮ ਜਾਣਾ ਵਾ ਤੇ ਬੂਹੇ ਗਾੜੀ ਬੈਠੇ ਆਂ ਆਣ ਕੇ ਜਿਮ ਦੇ। ਜਾ ਜਾ ਕੇ ਮੈਂ ਇੱਥੋਂ ਹੁਣ ਜਿੰਦ ਨੂੰ ਲੈ ਕੇ ਆਉਣਾ ਵਾ। ਤੇ ਬਿਲਕੁਲ ਠੀਕ ਆ,
ਪਹਿਲਾਂ ਦੱਸੋ ਪਿੱਛੇ ਦਮਾਲਾ ਠੀਕ ਆ? ਬਹੁਤੀ ਗੱਲ ਹੋਈ, ਮੈਂ ਜਿਮ 'ਚ ਜਾ ਕੇ ਵਧਾ ਦੇਣਾ ਤੇ ਦੁਬਾਰਾ ਬੰਨ ਲੂੰਗੀ, ਪਰ ਹੁਣ ਥੋੜਾ ਠੀਕ ਲੱਗ ਰਿਹਾ
ਬਿਲਕੁਲ ਠੀਕ ਆ, ਸੈੱਟ।
I guess. ਬਾਕੀ ਅਗਲਾ।
ਜਿੰਦ ਜਿੰਦ ਬਾਏ। ਸਟੀਅਰਿੰਗ ਘੁਮਾਉਂਦਾ ਹੀ ਉਹ ਪੂਰਾ।
ਅਸੀਂ ਜੀ ਹੁਣ ਕਰਨੀਵਾਲ ਦਾ ਮੇਲਾ ਵੇ ਉਹ ਕੇ ਉੜੇ ਉੜੇ ਇੰਨੇ ਨਹੀਂ ਲੈ, ਮੈਂ ਤਾਂ ਜੂੜੇ ਲੈਣੀ ਗਰੀਬ।
ਮੈਂ ਤਾਂ
ਉਹ ਮੇਰੇ ਤਾਂ ਉਹ ਦੂਜੀ ਜਿੰਦ ਨੇ ਨਹੀਂ ਖੇੜਾ ਛੱਡਿਆ, ਉਹ ਦਲੇਰ ਤੋਂ ਵੀ ਨਹੀਂ ਜਾਂਦੀ ਸੀ। ਉਹਨੇ ਬਹੁਤ ਨੇ ਉਹਨੇ ਪੂਰੇ ਨਿਆਰੇ ਲਏ ਅੱਜ ਜਿੰਦ ਨੇ।
ਕਿਹੜਾ ਝੂਲਾ ਜਿਹੜਾ ਨਹੀਂ ਲਿਆ?
ਤੇ ਹੁਣ ਅਸੀਂ ਆਏ ਜਲੰਧਰ, ਜ਼ਰੂਰੀ ਕੰਮ ਸੀ ਤੇ ਕਰਕੇ ਜਲੰਧਰ ਹੁਣ ਵਾਪਸ ਪਹੁੰਚਾਂਗੇ। ਰਾਤ ਨੂੰ ਅੱਜ ਹੀ ਆਣਾ, ਇੱਕ ਇੱਕ ਵੱਜ ਜਾਣਾ ਆਪਾਂ ਨੂੰ ਜਾਂਦੇ ਆ।
ਗਿਆਰਾਂ ਵੱਜ ਗਏ, ਗਿਆਰਾਂ। ਤੁਹਾਡੇ ਮਾਝੇ ਇਦਾਂ ਕਹਿੰਦੇ ਨੇ ਗਿਆਰਾਂ ਗਿਆਰਾਂ।
ਗਿਆਰਾਂ ਗਿਆਰਾਂ ਵੱਜ ਗਏ ਯਾਰ। ਤੇ ਟਾਇਰਾਂ 'ਚ ਸਾਰਿਆਂ 'ਚ ਹਵਾ ਘੱਟ ਹੀ, ਤੇ ਹੁਣ ਭਰਾਉਂਦੇ ਪੰਪ ਤੋਂ ਹਵਾ, ਤੇਲ ਪਾਇਆ ਪਹਿਲਾਂ, ਹਵਾ ਪਵਾ ਕੇ ਤੇ ਜਾਵਾਂਗੇ ਵਾਪਸ। ਚਲੋ ਤੁਹਾਨੂੰ ਦੱਸਦੇ ਹਾਂ ਕੀ ਹੁੰਦਾ ਕੀ ਨਹੀਂ ਤੇ ਕਦੋਂ ਘਰ ਪਹੁੰਚਦੇ।